ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਵਾੜਾ ਤੇਲੀਆਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅਲਗੋਂ ਕੋਠੀ, ਅਲਗੋਂ ਕਲਾਂ ਦੇ ਬਿਲਕੁਲ ਨਜ਼ਦੀਕ ਪਿੰਡ ਵਾੜਾ ਤੇਲੀਆਂ ਵੀਰ ਜਸਵੰਤ ਸਿੰਘ ਖਹਿਰੇ ਉਹਨਾਂ ਦੇ ਕੋਲ ਆਏ ਆ। ਭਿੱਖੀਵਿੰਡ ਤੋਂ ਦੋਸਤੋ ਕਿ 8-7 ਕਿਲੋਮੀਟਰ ਦੀ ਦੂਰੀ ਆ। ਭਿੱਖੀਵਿੰਡ ਤੋਂ ਇੱਕ ਸੜਕ ਖੇਮਕਰਨ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਵਾੜਾ ਤੇਲੀਆਂ, ਅਲਗੋਂ ਕੋਠੀ ਅੱਡਾ ਆਉਂਦਾ, ਠੀਕ ਆ ਜੀ। ਸੋ ਪਹਿਲਾਂ ਵੀ ਕਾਫੀ ਮਾਲ ਵੀਰ ਜਸਵੰਤ ਸਿੰਘ ਹੁਣਾਂ ਦੇ ਆਪਾਂ ਘਰੋਂ ਇਸ ਫਾਰਮ ਦੇ ਵਿੱਚੋਂ ਤੁਹਾਨੂੰ ਦਿਖਾਇਆ। ਅੱਜ ਵਹਿੜਾਂ ਤੁਹਾਨੂੰ ਆਪਾਂ ਦੋ ਦਿਖਾਉਣੀਆਂ ਨੇ, ਦੋ ਵੱਛੀਆਂ ਬਾਕਮਾਲ, ਇੱਕ ਗੱਭਣ ਟੁੱਕੀ ਤਿਆਰੀ ਤੇ ਆ, ਇੱਕ ਵਹਿੜ ਜਰਸੀ ਬਰੀਡ ਦੇ ਵਿੱਚ ਬਿਲਕੁਲ ਤਾਜੀ ਸੱਜਰ ਸੂਈ ਸਵਾਈ ਆ। ਹਾਈਟ ਕੱਦ ਵੱਡਾ ਮਿਲੂਗਾ ਤੁਹਾਨੂੰ, ਠੀਕ ਆ ਜੀ। ਦੋਨਾਂ ਵਹਿੜਾਂ ਜਿਹੜੀਆਂ, ਦੋਨਾਂ ਦੀ ਗੱਲ ਕਰਾਂਗੇ, ਦੋਵੇਂ ਵਹਿੜਾਂ ਵੱਡੇ ਹਾਈਟ ਕੱਦ ਦੇ ਵਿੱਚ ਆ। ਇੱਕ ਤਰੀਕ ਤੁਸੀਂ ਕਿਸਾਨ ਵੀਰੋ ਨੋਟ ਕਰ ਲਓ, ਅੱਜ 9 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ 3 ਕੁ ਵਜੇ ਦਾ। ਬਾਕੀ ਕੋਈ ਵੀ ਫਾਰਮਰ ਭਰਾ ਆਪਣੀ ਵੀਡੀਓ ਖਾਸ ਤੌਰ ਤੇ ਵੇਖ ਕੇ ਵਿਜ਼ਿਟ ਕਰ ਰਿਹਾ, ਇੱਥੇ ਆਣ ਕੇ ਜਿਹੜੇ ਪਸ਼ੂ ਸੂਏ ਸਵਾਏ ਆ, 2 ਟਾਈਮ ਚੋਲੋ, 3 ਟਾਈਮ ਚੋਲੋ, ਗੱਭਣ ਪਸ਼ੂ ਆਪਣਾ ਚਾਰੇ ਥਣਾਂ ਦਾ ਚੈੱਕ ਕਰਕੇ ਪਾਸ ਕਰਕੇ ਲੈ ਕੇ ਜਾਇਆ ਕਰੋ। ਸੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕਿੰਤੂ ਪਰੰਤੂ ਕੋਈ ਲਾਂਭਾ ਲੈਣਾ ਦੇਣਾ ਉਹ ਮਾੜੀ ਗੱਲ ਆ, ਠੀਕ ਆ ਜੀ। ਤੇ ਸ਼ੁਰੂਆਤੀ ਟਾਈਮ ਦੇ ਵਿੱਚ ਕੋਈ ਸਾਈ ਬਿਆਨਾ ਕਰਕੇ ਆਪਣੀ ਤਸੱਲੀ ਪਹਿਲਾਂ ਕਰ ਲਿਆ ਕਰੋ। ਮਾਲ ਵੈਸੇ ਚੰਗਾ ਵੀਰ ਜਸਵੰਤ ਖਰੀਦਦਾਰੀ ਕਰਦਾ, ਮਾਲ ਸਾਫ਼ ਸੁਥਰਾ ਹੀ ਹੁੰਦਾ। ਪਹਿਲਾਂ ਵੀ ਨੇਕਾਂ ਆਪਾਂ ਵੀਡੀਓ ਜਿਹੜੀਆਂ ਪਾ ਦਿੱਤੀਆਂ ਨੇ ਇਸ ਘਰੋਂ, ਚੰਗੇ ਸੁਥਰੇ ਪਸ਼ੂ ਆਉਂਦੇ ਆ, ਠੀਕ ਆ ਜੀ। ਅੱਜ ਵਹਿੜ ਤੁਹਾਨੂੰ ਦਿਖਾਵਾਂਗੇ, ਬਹੁਤ ਸੋਹਣੀ ਬਾ ਕਮਾਲ ਵਹਿੜ ਆਈ ਆ, ਚੰਗੇ ਸੋਹਣੇ ਥਣ ਭਾਂਡੇ ਦੀ ਆ। ਬਾਕੀ ਪੂਰੀ ਗੱਲਬਾਤ ਕਰਦੇ ਆ, ਬਥੇਰੇ ਡਿਟੇਲ ਆਪਾਂ ਲੈਂਦੇ ਆ। ਜਸਵੰਤ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਬੜੇ ਵਧੀਆ ਜਸਵੰਤ, ਠੀਕ ਠਾਕ ਵੀਰੇ?
ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ। ਜਸਵੰਤ, ਦੋ ਵਹਿੜਾਂ ਅੱਜ ਆਪਣੇ ਕੋਲੇ ਵੀਰੇ ਵਿਕਾਊ ਆ।
ਹਾਂਜੀ।
ਮੈਨੂੰ ਤਾਂ ਵਹਿੜਾਂ ਦੋਨੋਂ ਹੀ ਅੱਜ ਭਲਕੇ ਜਾਂ ਕੱਲ੍ਹ ਪਰਸੋਂ ਵਿੱਚ ਵਿੱਚ ਹੀ ਆਈਆਂ ਨੇ।
ਇਹ ਆਪਣੇ ਕੋਲ ਸੰਧੂ ਸਾਹਿਬ ਰਾਤੀ ਆਈਆਂ ਕਰਮ ਵਾਲੀਆਂ ਦੋਵੇਂ, ਕੋਕੇ ਰਾਤ ਲਿਆਂਦੇ।
ਠੀਕ ਆ। ਹਾਂ, ਬਾਕੀ ਨਗ ਪੀਸ ਚੰਗੇ ਆਉਂਦੇ ਆ।
ਹੈਂ, ਮੈਂ ਨਾ ਕਿ ਗੱਲ ਹੀ ਨਹੀਂ ਕੋਈ ਕਰਨ ਵਾਲੀ, ਘੜੇ ਘੜ ਕੇ ਪੀਸ ਬਣਾਏ ਪਏ ਆ ਤੇ ਹੈਂ ਕਿਤੇ ਵਿਹਲੇ ਬਹਿ ਕੇ ਕਿਤੇ ਸਮਾਂ ਲੱਗਦਾ ਰਿਹਾ, ਕਰਮ ਵਾਲੇ ਬਣਾਈਆਂ ਬਣਾਈਆਂ ਬਹੁਤ ਜ਼ਿਆਦੀਆਂ ਸਾਫ ਸੁਥਰੀਆਂ ਵੱਛੀਆਂ ਹੈਗੀਆਂ।
ਬਿਲਕੁਲ ਬਿਲਕੁਲ ਬਿਲਕੁਲ। ਕਿਤੇ ਵਿਹਲੇ ਬੈਠ ਕੇ ਹਨਾ, ਕਿਤੇ ਬਾਬੇ ਨੇ ਵਿਹਲੇ ਬੈਠ ਕੇ ਬਣਾਈਆਂ ਨੇ ਸ਼ੈ ਨਹੀਂ ਚੰਗੇ। ਬਾਕੀ ਕਈ ਵਾਰ ਪਸ਼ੂ ਵੀ ਇਹੋ ਜਿਹੇ ਹੱਥ ਆ ਜਾਂਦੇ ਆ ਵੀ ਵਾਕਿਆ ਸਿਫਤ ਸਲਾਹੁਤ ਕਰਨੀ ਵਧੇਰੇ ਬਣ ਜਾਂਦੀ ਆ।
ਹਾਂ, ਮੈਂ ਨਾ ਸਿਫਤ ਕਰਨ ਵਾਲੀ ਕੋਈ ਗੱਲ ਹੀ ਨਹੀਂ ਹੈਗੀ, ਕਿੰਨੀ ਕੁ ਕਰੀਏ ਇਹ ਵੇਖ ਲਓ ਤੁਸੀਂ।
ਹਾਂ, ਅੰਗ ਪੈਰ ਬਾਕੀ ਦੋਸਤੋ ਤੁਸੀਂ ਥਣ ਲੇਵਾ ਵੇਖੋਗੇ, ਬੜਾ ਘੜ ਘੜ ਕੇ ਲੱਗਾ ਕਰਮ ਵਾਲੀ ਨੂੰ।
ਹਾਂ,
ਸ਼ੁਰੂਆਤ ਵੈਸੇ ਆਪਾਂ ਇਸੇ ਵੈੜ ਤੋਂ ਕਰਾਂਗੇ। ਜਰਸੀ ਨਸਲ ਬਰੀਡ ਦੇ ਵਿੱਚ ਆ ਜਾਂਦੀ ਆ, ਮਗਰ ਬੱਚਾ ਜਿਹੜਾ ਉਹ ਵੀ ਜਰਸੀ ਬਰੀਡ ਦੇ ਵਿੱਚ ਹੀ ਆ ਗਿਆ। ਵੱਡੀ ਹਾਈਟ ਕੱਦ ਦੇ ਵਿੱਚ ਵੈੜ ਆ। ਜਸਵੰਤ ਵੀਰੇ, ਇਹਦੀ ਪੂਰੀ ਡਿਟੇਲ ਦੀ ਗੱਲ ਕਰੀਏ ਤੇ ਕੀ ਵੇਰਵਾ ਇਸ ਵੈੜ ਦਾ?
ਵੇਰਵਾ ਇਦਾਂ ਕਿ ਸੰਧੂ ਸਾਹਿਬ ਨੇ ਪਹਿਲਣ ਵੱਛੀ ਨੇ ਪਲੂਣ ਨੇ 20 ਕਿਲੋ ਦੁੱਧ ਚਵਾਇਆ ਕੰਡੇ ਵਾਲਾ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਆ।
ਰਾਤੀ ਵੱਛੀ ਸਵੇਰੋਂ ਸਵੇਰੇ ਸੂਈ ਆ 3 ਕੁ ਵਜੇ, ਠੀਕ ਹੈ ਜੀ।
ਠੀਕ ਹੈ ਜੀ।
ਹਾਂ, ਤੇ ਜ਼ੋਰ ਜ਼ਾਰ ਦੀ ਡਨ ਆ, ਵੀਡੀਓ ਆਪਣੇ ਕੋਲ ਪੂਰੀ ਪ੍ਰੋਪਰ ਹੈਗੀ ਆ, ਮਗਰ ਵੱਛੀ ਆ।
ਠੀਕ ਹੈ ਜੀ।
ਹਾਂਜੀ, ਤੇ ਬੌਲਾ ਵੱਛੀ ਤੋਂ 7-8 ਕਿਲੋ ਸਵੇਰੇ ਆਪਾਂ ਚੋਇਆ।
ਠੀਕ ਹੈ ਜੀ।
ਬਹਿਣ ਤੋਂ ਆਦਰ ਹੋਈ ਸੀ ਤੇ ਫਿਰ ਇਹ ਗਰਮੀ ਆ ਤੇ।
ਠੀਕ ਹੈ। ਮਾਰਨਿੰਗ ਅੱਜ ਜਿਹੜੀ ਪਹਿਲੀ ਚਵਾਈ ਹੁੰਦੀ ਕੋਈ 8-7 ਕਿਲੋ ਕਰ ਲਈ ਆ।
ਹਾਂ, 8-7 ਕਿਲੋ ਕਰਦਾ ਬੱਚੀ ਜ਼ਿਆਦਾ ਤੰਗ ਹੀ, ਇੱਥੇ ਥੱਬਾ ਲਾਇਆ ਸੀ ਫਿਰ ਕਰਤੀ ਸਾਫ ਹੈ।
ਵੀ ਹੁਣ ਵੀ ਚਲੋ ਸ਼ਾਮ ਦੇ ਹੁਣ 3 ਵਜੇ ਦਾ ਇਹਨਾਂ ਦਾ ਪਸ਼ੂ ਰੋਕਿਆ ਨਹੀਂ ਜਾਂਦਾ, ਨਾਲੇ ਉਹ ਵੀ ਬੌਲੇ 'ਚ ਗਰਮੀ ਵੇਖੋ ਜੀ, ਖੜਨਾ ਇੱਕ ਨਾਰਮਲੀ ਖੜਨਾ ਹੀ ਬੜਾ ਔਖਾ ਹੋਇਆ ਪਿਆ।
ਰੋਕਿਆ ਨਹੀਂ ਜਾਂ ਗਰਮੀ ਜ਼ਿਆਦੀ ਹੈ ਜੀ, ਗਰਮੀ ਜ਼ਿਆਦਾ। ਨਾਲੇ ਫਿਰ ਬਹਿਣਾ ਔਖਾ ਹੋਇਆ ਪਿਆ ਸੀ, ਵੱਛੀ ਤੋਂ ਜ਼ਿਆਦਾ ਹੀ ਪੱਟਨੇ ਆਈ ਕਰਨਾ ਵੀਰ।
ਠੀਕ ਆ, ਠੀਕ ਆ। ਲੈ ਵੀ ਜਸਵੰਤ, ਪਿੱਛੋਂ ਜਿੱਥੋਂ ਫਿਰ ਲਿਆਂਦੀ ਆ ਆਪਣੇ ਕੋਲ, ਪਿੱਛੋਂ ਤੁਸੀਂ ਦੱਸਿਆ ਵੀ ਜਿਵੇਂ ਪਹਿਲੇ ਸੂਬੇ ਦਾ ਕਿੰਨਾ ਕੁ ਦੁੱਧ ਚਵਾਇਆ ਕੋਈ?
ਬਾਕੀ ਖੂਬਸੂਰਤ ਆ। ਹਾਂਜੀ, 20 ਕਿਲੋ ਚੋਇਆ ਵੱਛੀ ਤੋਂ ਪਲੂਣ ਤੋਂ ਪਹਿਲਾਂ ਤੋਂ।
ਇਹ 20 ਕਿਲੋ।
ਹਾਂਜੀ, ਜਰਸੀ ਤੋਂ ਪਿਓਰ ਪੰਜਾਬ ਵਾਲੇ।
ਠੀਕ ਆ ਵੀਰੇ। ਲਓ ਵੀ ਕੱਦ ਕਾਠ ਜਿਹੜਾ ਦੋਸਤੋ ਵੱਡੀਆਂ ਵਹਿੜਾਂ ਜਿੱਡਾ ਹੈ, ਆਹ ਵੇਖੋ।
ਹਾਂ, ਘਰ ਚੋਂ ਲਈ ਬਹੁਤ ਫਾਰਮ ਲਈਆਂ ਵੀ ਆਪਾਂ ਸੰਧੂ ਸਾਹਿਬ ਫਾਰਮ ਦੇ ਵਿੱਚੋਂ ਦੋਵੇਂ ਆ ਬੱਚੀਆਂ।
ਠੀਕ ਆ,
ਹਾਂ, ਲਾਰਜ ਫਾਰਮ ਹੀ ਚੰਗਾ ਵੱਡਾ।
ਵੀ ਦੋਨੋਂ ਵਹਿੜਾਂ ਫਾਰਮ ਦੇ ਵਿੱਚੋਂ ਹੀ ਪਰਚੇਸ ਕੀਤੀਆਂ ਨੇ,
ਹਾਂ, ਤੇ ਫਾਰਮ 'ਚੋਂ ਮਿਲਣਗੀਆਂ ਇਹੋ ਜਿਹਾ ਮਾਲ ਪਾਸੋਂ ਤੁਹਾਨੂੰ ਪਤਾ ਕਿੱਥੋਂ ਮਿਲਣਾ, ਅੱਡੇ ਤੋਂ ਨਹੀਂ ਮਿਲਦਾ ਜੀ, ਨਾ ਘਰ ਤੋਂ ਹੀ ਮਿਲਦਾ।
ਨਾਲੇ ਸਾਫ ਸੁਥਰੇ ਪਸ਼ੂ ਆ ਵੀਰੇ।
ਤੇ ਬਹੁਤ ਜ਼ਿਆਦਾ ਵੱਛੀਆਂ ਖੜੀਆਂ ਦੋਵੇਂ।
ਬਿਲਕੁਲ ਬਿਲਕੁਲ। ਠੀਕ ਆ ਜਸਵੰਤ ਵੀਰੇ, ਇਹਨੂੰ ਮਾੜਾ ਖੋਲ ਕੇ ਕੋਈ ਮਾੜਾ ਤੋੜ ਕੇ ਦਿਖਾ ਦਈਏ ਭਰਾ। ਠੀਕ ਆ ਜੀ।
ਬੱਚੇ ਦਾ ਬੜਾ ਕਰਦੀ ਹੈ।
ਥੋੜਾ ਬੱਚੇ ਦਾ ਤਾਂ ਫਿਰ ਕਰੂਗੀ, ਤਾਜ਼ੀ ਸੂਈ ਆ ਵੀਰ।
ਹਾਂ, ਸਵੇਰੋਂ ਫਿਰ ਸੂਈ 3 ਵਜੇ ਹੈ।
ਹਾਂ, ਤਾਜ਼ੀ ਸੂਈ ਆ, ਥੋੜਾ ਬੱਚੇ ਦਾ ਪਸ਼ੂ ਤਮਾ ਕਰਦੇ ਕਰਦੇ ਆ। ਠੀਕ ਆ ਜੀ। ਸੋ ਬਾਕੀ ਕੱਦ ਕਾਠ ਜੇ ਰੰਗ ਦੀ ਗੱਲ ਕਰ ਲਈਏ ਤੇ ਬਲੈਕ ਤੇ ਕਿਤੇ ਨਾ ਕਿਤੇ ਕਰੀਮ ਜਾਂ ਵਾਈਟ ਦਾ ਕੰਬੀਨੇਸ਼ਨ ਆ। ਸੋ ਲੇਵੇ ਭਾਂਡੇ ਦੀ ਕਰਮ ਵਾਲੀ ਬੜੀ ਖਬਰਦਾਰ ਆ। ਬਾਕੀ ਦੁੱਧ ਅੱਗੇ ਕਿਸੇ ਭਰਾ ਦੀ ਚੰਗੀ ਸੇਵਾ ਰਹੀ, ਚੰਗੀ ਸੰਭਾਲ ਰਹੀ, ਠੀਕ ਆ ਜੀ, ਦੁੱਧ ਤੁਸੀਂ ਵਧੇਰੇ ਵੀ ਚਵਾਈ ਕਰ ਸਕਦੇ ਜੇ। ਪਿਛਲੇ ਸੂਬੇ 20 ਕੁ ਕਿਲੋ ਦੁੱਧ ਚਵਾਇਆ।
ਕੱਦ ਕਾਠ ਬੜਾ ਸੋਹਣਾ,
ਸੋ ਬਾਕੀ ਰੰਗ ਢੰਗ ਬਹੁਤ ਜ਼ਿਆਦਾ ਵਧੀਆ ਵੈੜ ਦੇ, ਠੀਕ ਆ ਜੀ। ਸੋ ਚੱਡੇ ਲੇਵੇ ਦੀ ਬੜੀ ਖਬਰਦਾਰ ਆ। ਸੋ ਚੋਣ ਚਵਾ ਦੀ ਵੀਰਾਂ ਦਾ ਵੀ ਚੰਗੀ ਨਿਕਲੀ ਆ, ਕਿਉਂਕਿ 5 6 7 6 7 ਕਿਲੋ ਭਰਾ ਚਵਾ ਕੇ ਜਿਹੜੀ ਤਸੱਲੀ ਇਹਨਾਂ ਨੇ ਕੀਤੀ ਆ ਮਾਰਨਿੰਗ।
ਬਹੁਤ ਜ਼ਿਆਦਾ ਸਾਫ ਸੰਧੂ ਸਾਹਿਬ। ਧਰਤੀ ਪੁੱਟਣ ਨੂੰ ਕਰਦੀ ਕਿਤੇ ਚੋਈ ਦੀ ਇਹ।
ਠੀਕ ਹੈ ਵੀਰੇ। ਵੰਗਾ ਵੁੰਗਾ ਤਾਂ ਨਹੀਂ ਪਾਉਣਾ ਪਿਆ?
ਨਾ ਜੀ ਨਾ, ਬਾਲ ਬਾਲ ਨਹੀਂ
ਠੀਕ ਹੈ ਜੀ। ਸੋ ਕੋਈ ਵੰਗਾ, ਕੋਈ ਢੰਗਾ, ਕੋਈ ਨਿਆਣਾ, ਠੀਕ ਹੈ ਜੀ, ਪਾਉਣ ਦੀ ਲੋੜ ਹੀ ਨਹੀਂ ਪਈ।
ਕੋਈ ਗੱਲ ਜਾਂ ਚਵਾਈ ਵਿਖਾ ਦਿੰਦੇ ਆਪਾਂ ਮਾਰ ਕੇ ਥੱਲੇ ਬੱਚੀ
ਆ ਕੋਈ ਗੱਲ ਨਹੀਂ, ਮਾੜਾ ਬੱਚਾ ਲਾ ਦੇ ਅੱਜ ਕੋਈ ਨਹੀਂ ਜਸਵੰਤ ਵੀਰੇ।
ਲਾ ਦਿੰਦੇ
ਸੋ ਬੱਚਾ ਲਾ ਕੇ ਦੋਸਤੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤਸੱਲੀ ਕਰਵਾ ਦਿੰਦੇ ਆ।
ਆ। ਲੈ
ਲਓ
ਆ ਲੈ,
ਚਵਾਈ ਆ,
ਠੀਕ ਹੈ ਜੀ। ਆ ਮਾਰਦੀ ਪੁੜ ਪੁੜ ਧਾਰਾਂ ਇਹਨੂੰ,
ਕੋਈ ਬੰਬੇ ਪਾਸ ਹੀ ਚਵਾਈ ਹੈ। ਹਾਂ, ਮਗਰਲੇ ਭਰਾ ਦੇ ਹੈ ਜਸਵੰਤ। ਲਓ ਜੀ, ਇਹ ਮਗਰਲੇ ਥਣਾਂ ਦੀ ਚੋਣ ਆ ਗਈ, ਠੀਕ ਹੈ। ਤੇ ਫੱਟੀ ਵਾਲੀ ਧਾਰ ਆ, ਜਿਵੇਂ ਆਪਾਂ ਗੱਲ ਕਰਦੇ ਨੇ ਵੀ ਬਿਲਕੁਲ ਉਂਗਲ ਉਂਗਲ ਜਿੱਡੀ ਮੋਟੀ ਧਾਰ ਆ। ਲੈ ਵੀ ਠੀਕ ਆ। ਲਓ ਜੀ, ਠੀਕ ਆ ਜੀ। ਬਾਕੀ ਵੰਗਾ ਰਸੀ ਕੋਈ ਭਰਾ ਪਾ ਲੇ ਤੇ ਬਹੁਤ ਵਧੀਆ।
ਬਹੁਤ ਜ਼ਿਆਦਾ ਠੰਡੀ,
ਵੈਸੇ ਹੁਣ ਬਿਨਾਂ ਜਿਹੜਾ ਆਪਾਂ ਵੰਗਾ ਰਸੀ ਪਾਏ ਜਿਹੜੀ ਤੁਹਾਨੂੰ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਰਹੇ ਹਾਂ। ਠੀਕ ਆ ਜੀ।
ਕੋਈ ਚੱਕਰ ਨਹੀਂ।
ਸੰਧੂ 1 ਰੁਪਈਏ ਦਾ ਵੀ ਕਿਤੇ ਕਰਮ ਵਾਲੀ ਕੋਈ ਹੈਗੀ ਨਹੀਂ ਕਾਜ
ਹਾਂ, ਨਹੀਂ ਕੋਈ ਆਂਚ ਨਹੀਂ ਹੈਗੀ ਕਰਮ ਵਾਲੀ ਤੇ, ਐਵੇਂ ਕੋਈ ਕੱਜ ਨਹੀਂ ਹੈਗਾ।
ਹੈ।
ਜਸਵੰਤ ਵੀਰੇ, ਕੀ ਮੁੱਲ ਕੀ ਡਿਮਾਂਡ ਰਹੂਗੀ?
ਮੁੱਲ ਦੇ ਚੱਕਰ 'ਚ ਨਾ ਪਈਏ ਹੈ।
ਮੁੱਲ ਵੈਸੇ ਭਾਵੇਂ ਚਲੋ ਮੁੱਲ ਦੀ ਕਿਹੜੀ ਵੀ ਕੋਈ ਸੀਮਾ ਹੱਦ ਆ, ਮੁੱਲ ਦਾ ਜਿੰਨਾ ਮਰਜ਼ੀ ਤਾਂ ਨੂੰ ਤੁਰੇ ਚੱਲੀਏ ਵੀ ਆਹ ਕਰਦੇ ਆ ਉਹ ਕਰਦੇ ਆ, ਵੀ ਜਿੱਥੇ ਆਪਾਂ ਦੇ ਦੇਣੀ ਹੈ ਵਿੱਚੋਂ ਕੋਈ 2-400 500 ਖੁਸ਼ੀ ਨਾਲ ਮਾਨਤਾ ਨਹੀਂ ਰਹਿ ਜੇ।
ਹੈਂ ਆਹੋ, ਮੁੱਲ ਰਹਿਣ ਦੀ ਆਪਾਂ ਕੁਝ 90,000 ਦੀ ਵੈੜ ਦੇ ਦਾਂਗੇ ਜੈਸ ਨੂੰ,
90 ਤੇ ਜਿਹਨੂੰ ਫੱਬੇ ਸੌਦਾ ਉਹ ਵੀ ਕਰੇ,
ਜਿਹਨੂੰ ਫੱਬੇ ਉਹ ਲੈ ਜੇ। 90 ਜਿਹਨੂੰ ਫੱਬੇ ਉਹ ਲੈ ਜੇ, ਉਹੀ ਕਰੇ।
90 ਜਿਹਨੂੰ ਫੱਬੇ ਸੌਦਾ ਉਹੀ ਕਰੇ। ਇਹ ਪਰ ਆਪਾਂ ਲੈਸ ਲੂਸ ਕਰਕੇ ਦੇ ਦਈਏ, ਕੋਈ 2 ਨਹੀਂ ਕੋਈ 400 ਨਹੀਂ, ਕਰ ਦਈਏ ਮਾਨਤਾ 88 ਦੀ।
ਐਡਾ ਦਿਲ ਚਾਹੀਦਾ। ਤੁਸੀਂ ਦੱਸੋ। ਹਾਂ, 2000 ਰੁਪਈਆ ਡਾ ਦੇਣਾ ਖੁੱਲਾ ਮਾਂ ਤਣਕਾ, 88,000 ਦੀ ਵੈੜ ਦੇ ਦਾਂਗੇ 25 ਕਿਲੋ ਵਾਲੀ ਗਾਰੰਟੀ ਤੇ ਹੈ।
ਹਾਂ
ਕਿਹੜਾ ਮਰਜ਼ੀ ਭੈਣ ਭਰਾ ਮੰਗਾ ਲੇ ਆਨਲਾਈਨ।
ਠੀਕ ਹੈ ਵੀਰੇ,
ਪਲੂਨ ਨੇ 20 ਕਿਲੋ ਦੁੱਧ ਦਿੱਤਾ ਸਵੇਰੇ, ਇੱਕ ਚਵਾਈ ਹੋਈ ਆ, ਹੁਣ ਦੂਜੀ ਚਵਾਈ ਆਪਾਂ ਕਰਨੀ ਹੈ।
ਠੀਕ ਹੈ, ਠੀਕ ਹੈ,
7-8 ਕਿਲੋ ਬੌਲਾ ਆਪਾਂ ਕੱਢਿਆ ਸਵੇਰੇ।
ਠੀਕ ਹੈ ਵੀਰੇ। ਲਓ ਵੀ ਇਹ 88,000 ਦੀ ਜਸਵੰਤਾਂ ਦਾ ਵੀ ਦੇਣੀ ਹੈ ਆਪਾਂ, ਠੀਕ ਆ ਜੀ।
ਹਾਂਜੀ, ਮਗਰ ਵੱਛੀ ਜੇ।
ਦੋਸਤੋ ਸੈਕਿੰਡ ਨੰਬਰ ਤੇ ਇੱਕ ਤੁਹਾਨੂੰ ਆਪਾਂ HF breed ਦੇ ਵਿੱਚ ਵੱਛੀ ਦਿਖਾ ਦਿੰਨੇ ਆ। ਇਹ ਵੱਛੀ ਅਜੇ ਮੂੰਹਾਂ ਦੰਦਾਂ ਦੇ ਵਿੱਚ ਹੀ ਆ। ਦੰਦੀ ਕਿਵੇਂ ਆ ਜਸਵੰਤ?
ਇਹ ਚੌਗੀ ਵੀਰ ਜੀ ਨਾ ਦੂਜੇ ਆ ਦੂਜੇ।
ਪਲੂਣ ਪਹਿਲਾ ਸੂਆ ਹੈ, ਦੂਜਾ ਸੂਆ? ਠੀਕ ਆ ਵੀਰੇ।
ਹਾਂ,
ਲਓ ਵੀ ਦੂਜਾ ਸੂਆ ਦੋਸਤੋ, ਇਹ ਕਰਮਾਂ ਵਾਲੀ ਵੱਛੀ ਸੂਣ ਵਾਲੀ ਆ ਤੇ ਚੌਗੀ ਚਾਰ ਦੰਦ ਜਸਵੰਤ ਵੱਛੀ ਕਹਿ ਰਿਹਾ ਵੀ ਚੌਗੀ ਵੱਛੀ ਆ। ਬਾਕੀ ਤੁਸੀਂ ਡਿਜ਼ਾਈਨ ਡਿਜ਼ੂਨ ਚੈੱਕ ਕਰੋ ਮੇਰਾ ਭਰਾ, ਬਿਲਕੁਲ ਵਾਈਟ ਦੇ ਵਿੱਚ ਮੋਟੇ ਡੱਬ ਨੇ ਬਲੈਕ, ਤੇ ਲੇਵੇ ਲੂਵੇ ਦੀ ਕਰਮਾਂ ਵਾਲੀ ਇਹ ਵੀ ਬਾ ਕਮਾਲ ਆ।
ਖਾਣ ਖੁਣ ਬੜਾ ਛੋਟਾ ਲੱਗਾ ਉਹ ਡਾਕਟਰ ਨੂੰ ਤਾਂ ਹੈ ਕੋਈ ਗੱਲ ਨਹੀਂ।
ਆਹ ਵੇਖੋ ਜੀ, ਬੂਥੀ ਬਾਥੀ ਕਰਾਉਣੇ ਆ ਚੈੱਕ ਤੁਹਾਨੂੰ।
ਬਹੁਤ ਜ਼ਿਆਦਾ ਬਰੀਕੀ ਆ ਸੰਧੂ ਸਾਹਿਬ ਵੱਛੀ ਆ, ਬਰੀਕੀ ਬੜੀ ਆ ਸੰਧੂ,
ਸਟੇਟ ਪਟੇ ਦੇ ਵਿੱਚ ਸਿੱਧਾ ਪਟਾ ਆ ਗਿਆ, ਠੀਕ ਆ ਜੀ। ਤੇ ਥਣ ਵੇਖੋ, ਨਖੇੜ ਕਰੋ ਚੈੱਕ, ਠੀਕ ਆ ਜੀ। ਬਾਕੀ ਵੇਨ ਸੂਨਸ ਕਾਫੀ ਚੱਡੇ ਲੇਵੇ ਤੇ।
ਬੜੀ ਠੰਡੀ ਠੰਡੀ ਕੋਈ ਆ ਵੇਖ,
ਆਹ ਦੇਖੋ, ਸੋ ਥਣ ਮੇਰਾ ਭਰਾ ਕਰੋ ਚੈੱਕ, ਤਕਰੀਬਨ ਮੁੱਠੀ ਮੁੱਠੀ ਵਾਲਾ ਥਣ ਨਿਕਲ ਕੇ ਸਾਹਮਣੇ ਆ ਜਾਊਗਾ, ਜਿਵੇਂ ਮਰਜ਼ੀ ਚਵਾਈ ਕਰੀ ਚੱਲਿਆ ਜੇ।
ਜਿੱਦਾਂ ਮਰਜ਼ੀ ਭਰਾਈ ਜਾ ਉਹਦੇ ਤੋਰੀ ਜਾ ਆ ਇੱਧਰ, ਕੋਈ ਗੱਲ ਹੀ ਨਹੀਂ ਤੇ
ਬਹੁਤ ਖੂਬਸੂਰਤ ਥੱਲਿਓਂ ਭਾਂਡੇ ਭੁੰਡੇ ਦੀ ਬੜੀ ਸਾਫ਼ ਸੁਥਰੀ ਆ ਤੇ ਵੇਨ ਸੂਨ ਕਾਫੀ ਆ ਚੱਡੇ ਲੇਵੇ ਤੇ, ਬਾਕੀ ਮਿਲਕ ਵੇਨ ਵੀ ਕਾਫੀ ਮੋਟੀ, ਪਿੱਛੋਂ ਵੀ ਕਾਫੀ ਡਿਜ਼ਾਈਨ ਆ, ਠੀਕ ਆ ਜੀ।
ਬਹੁਤ ਜ਼ਿਆਦਾ ਵੈੜ ਆ ਵੀ। ਪਿੱਛੇ ਵੀ ਆ ਸੰਧੂ ਸਾਹਿਬ ਲਗਾਓ ਕਰੀ, ਚੱਡਾ ਚੁੱਡਾ ਬੜਾ ਫਾੜੀ ਵਾਲਾ ਜੀ ਆ, ਰੰਗ ਭਾਗ
ਰੰਗ ਭਾਗ ਹੀ ਲੱਗੇ ਆਗੇ, ਫਾੜੀ ਵਾਲਾ ਚੱਡਾ ਤੇ ਦਿਲ ਕਰਕੇ ਵੱਡਾ ਹੈ।
ਆ ਬਹੁਤ ਜ਼ਿਆਦਾ ਜੀ ਹੈਂ।
ਹਾਂ
ਅਜੇ ਜ਼ਿਆਦਾ ਨਹੀਂ ਸੰਧੂ ਸਾਹਿਬ, ਵੈੜ ਨੇ 5-6 ਦਿਨ ਲੈ ਜਾਣੇ ਜੀ।
ਠੀਕ ਆ, ਠੀਕ ਆ। ਲਓ ਵੀ 5 ਤੋਂ 6 ਦਿਨ ਦਾ ਦੋਸਤੋ ਹਜੇ ਸਮਾਂ ਬਾਕੀ ਆ ਇਸ ਵੈੜ ਦਾ।
ਹਾਂਜੀ
ਬਾਕੀ ਮੇਰਾ ਭਰਾ ਤੁਸੀਂ ਤਸੱਲੀ ਨਾਲ ਤਿੱਪ ਕੇ ਭਰਾ ਕੇ ਆਪਣੀ ਤਸੱਲੀ ਕਰ ਲਿਆ ਜੀ, ਠੀਕ ਆ।
ਹਾਂਜੀ ਹਾਂਜੀ,
ਤੇ ਚੌਕੀ ਚਾਰ ਦੰਦ ਵੱਛੀ ਆ, ਦੂਜਾ ਸੂਆ, ਕੱਦ ਵੱਡਾ, ਕੱਦ ਵੱਡਾ, ਠੀਕ ਆ ਜੀ।
ਕੱਦ ਫੁੱਲ ਸਾਈਜ਼।
ਬਾਕੀ ਬਹੁਤ ਸੋਹਣੀ ਉੱਪਰੋਂ ਪਿੱਠ ਪੁੜੇ ਵਾਲੀ ਸਾਈਡ ਤੋਂ ਵੀ।
ਦੁੱਧ ਵੀ ਸੰਧੂ ਸਾਹਿਬ ਨੇ ਜ਼ਿਆਦਾ 20 ਦਿੱਤਾ ਕਿਲੋ ਪਲੂਨ ਨੇ ਪਹਿਲਾਂ ਨੇ ਆ, 25-26 ਕਿਲੋ ਦਊ, ਸਟਾਰਟਿੰਗ ਕਰੂ ਕਰਮਾ 18-20 ਕਿਲੋ ਬੌਲੇ ਤੋਂ ਆ।
ਅੱਛਾ ਜੀ, ਚਵਾ ਜੂਗੀ।
ਬਹੁਤ ਜ਼ਿਆਦਾ ਮਾਣ ਵੱਛੀ ਤੇ।
ਜਸਵੰਤ ਇੱਕ ਵਾਰੀ ਖੋਲ ਕੇ ਵੀਰ ਤੋੜ ਕੇ ਦਿਖਾ ਸਾਰੇ ਭਰਾਵਾਂ ਨੂੰ।
ਲਓ ਜੀ, ਲਓ ਜੀ,
ਬਾਕੀ ਕਿਸਾਨ ਵੀਰੋ ਹਜੇ ਵੀ ਸਮਾਂ ਇਹਦਾ ਬਾਕੀ ਆ, ਲੈ ਜੇ ਤੇ ਲੈ ਜੇ, 5 ਲੈ ਜੇ, 4 ਲੈ ਜੇ, ਦਿਨ ਇਹਨੇ ਕਰਮ ਵਾਲੀ ਨੇ ਹਜੇ ਲੈ ਹੀ ਜਾਣੇ ਆ।
ਲੈ ਜਾਣੇ ਲੈ ਜਾਣੇ ਲੈ
ਬਾਕੀ ਹੁਣ ਵੀ ਥੱਲਿਓਂ ਲੇਵੇ ਲੂਵੇ ਦੀ ਕਾਫੀ ਬਣੀ ਖਲੋਤੀ ਆ, ਵੀ ਇਹ ਨਹੀਂ ਹੈਗਾ ਕਿ ਵੀ ਪਸ਼ੂ ਥੱਲਿਓਂ ਬਣਿਆ ਨਹੀਂਗਾ ਜਾਂ ਘੱਟ ਬਣਿਆ।
ਦੂਸਰੀ ਹੈ।
ਤੇ ਕੋਈ 2-4 ਦਿਨਾਂ ਤੱਕ ਜਾਂ 2-3 ਦਿਨਾਂ ਤੱਕ ਵੀ ਸੂਪੀ ਤੋਂ ਕੋਈ ਬਾਹਲੀ ਵੱਡੀ ਗੱਲ ਨਹੀਂ, ਅਕਸਰ ਪਸ਼ੂ ਨੇ ਆਪਦੀ ਤਿਆਰੀ ਕਰਕੇ ਸੂਣਾ ਹੀ ਹੁੰਦਾ।
ਅੰਦਰ ਬੱਝੀ ਵਹਿੜ ਕੁਝ ਹੋਰ ਸੀ, ਜਦੋਂ ਬਾਹਰ ਤੋੜੀ ਤੇ ਕੋਈ ਹੋਰ ਸੀ ਹੈ।
ਆ ਜਾ। ਆਹ ਆ ਜਾ ਚਾਚੇ, ਬਾਹਰ ਦੇ ਕਰਮਾਂ ਦੀ ਤੋਹਫਾ ਹੀ ਉਹਦੇ।
ਫੁੱਲ ਸਾਈਜ਼ ਹੀ ਨਿਕਲਿਆ। ਲੈ
ਇਹ ਆ ਜਾ ਚਾਚੇ, ਆ ਬਹਿ ਜਾ। ਆਹ ਜਾ ਜਾ ਜਾ, ਇਹ ਉਹ ਸਾਂ ਪਾਣੀ ਲਿਆ ਘਰੋਂ ਬੋਤਲ ਤੇ ਨਾਲੇ।
ਲੈ ਵੀ ਜਸਵੰਤ, ਐ ਨੂੰ ਇੱਕ ਵਾਰੀ ਤੋਰ ਦੇ ਲੰਮਾ। ਲਓ ਵੀ ਠੀਕ ਆ ਜੀ, ਕੋਈ 3-4 ਕੁ ਦਿਨ ਆਈਡੀਆ ਲਾ ਲਿਆ ਜੇ ਵੀ 3-4 ਕੁ ਦਿਨਾਂ ਤੱਕ ਸੂਪੂਗੀ ਕਰਮਾਂ ਵਾਲੀ। ਤੇ ਕੱਦ ਹਾਈਟ ਤੁਹਾਡੇ ਸਾਹਮਣੇ ਆ, ਲੰਬਾਈ ਲੰਬੂਈ ਵਹਿੜ ਦੀ ਵੀ ਚੰਗੀ ਹੈ ਤੇ ਕੱਦ ਵੱਡਾ। ਸੋ ਬਾਕੀ ਥੱਲਿਓਂ ਲੇਵੇ ਦੀ ਵੀ ਸਾਫ ਸੁਥਰੀ ਆ, ਕੋਈ ਫੋੜ ਛਾਕ ਨਹੀਂ ਗੀ, ਕੋਈ ਬੱਚਾ ਨਹੀਂ ਐਕਸਟਰਾ। ਸੋ ਚਾਰੇ ਥਾਣ ਆ, ਚੰਗੀ ਵੰਡ ਸਪੇਸ ਤੇ। ਐ ਵੀ ਕਰਮਾਂ ਵਾਲੀ ਢੇਰੀ ਬਹੁਤ ਆ, ਸੀਲ ਸਾਊ।
ਬਹੁਤ ਜ਼ਿਆਦਾ ਠੰਡੇ ਹੀ ਆ। ਆਹ ਵੇਖੋ ਸੰਧੂ ਸਾਹਿਬ, ਆਹ ਬਰੀਕੀਆਂ ਕਿਤੇ ਲੱਭਣੀਆਂ।
ਹਾਂ
ਆ ਜਾ ਬੱਚਿਆ, ਤੂੰ ਵੀ ਬਹਿ ਜਾ ਓਏ। ਆ ਗਿਆ ਤੋਹਫੇ ਹੀ ਆ ਤੇ ਉੱਠਣ ਨੂੰ ਜੀ ਨਹੀਂ ਕਰਨਾ ਸੰਧੂ ਸਾਹਿਬ। ਜੀ ਕਹਿੰਦਾ ਥੱਲੇ ਬੈਠੇ ਰਹੀਏ, ਪੱਖਾ ਚੱਲਦਾ ਹੋਵੇ ਨਾ, ਕੋਈ ਗੱਲ ਹੀ ਨਹੀਂ।
ਹਾਂ ਹਾਂ ਹਾਂ
ਲਾਇਆ ਲਾਈਟ ਚਲ ਗਈ ਪੁੱਤ।
ਹਾਂ, ਪੱਖੇ ਲਾਈ ਫੜੀ ਗਏ, ਸਾਰੇ ਬੰਨੇ ਹਵਾ ਆਉਂਦੀ ਫਰ ਫਰ।
ਪੱਖੇ ਉਦਾਂ ਕਰਮਾਂ ਵਾਲੀਆਂ ਅੱਜ ਲਾਏ ਆ ਤੇ।
ਜਸਵੰਤ, ਕੀ ਮੁੱਲ, ਕੀ ਡਿਮਾਂਡ?
ਮੁੱਲ ਸੰਧੂ ਸਾਹਿਬ ਨਹੀਂ ਆਪਾਂ ਕਰਦੇ ਹੁੰਦੇ, ਆਪਣਾ ਦੇਣ ਲੈਣਾ 90,000 ਰੁਪਏ ਦੀ ਬੱਚੀ।
90 ਜਾਇਜ਼ ਹੀ ਕਰਕੇ ਦੇ ਦਈਏ।
ਆਹ 88,000 ਦੀ ਦੇ ਦਾਂਗੇ ਵੈੜ ਜੱਸ ਨੂੰ।
88 ਦੀ।
ਆਹ
ਕੋਈ ਹੋਰ ਰਿਆਇਤ ਕਰ ਦਈਏ,
ਆਫਰ ਹੀ ਅੱਜ ਦੇ ਸੰਧੂ ਸਾਹਿਬ।
ਲਾ ਦੇ ਹੋਰ ਮਾਨਤਾਨ ਕਰ ਦੇ, ਖਿੱਚ ਕੇ ਕਰ ਦਈਏ ਇੱਕ ਹੋਰ।
ਹੋਰ ਹਜ਼ਾਰ ਡਾਲ 87 ਦੀ ਦੇ ਦੇ।
ਹੈ 87 ਦੀ ਦੇ ਦਿਓ, 87 ਦੀ ਦੇ ਦਿਓ, ਦੇ ਦਿਓ ਫਿਰ।
87 ਦੀ। ਆਹ ਜੈਸ ਨੂੰ ਹੈ ਦੇ ਦਈਏ, ਡਨ ਆ ਜੀ, ਦੇ ਦਾਂ, ਲੈ ਜਾਓ ਮੇਰੇ ਭੈਣ ਭਰਾ ਜਿਹੜਾ ਮਰਜ਼ੀ ਆਣ।
ਜੇ ਤੁਸੀਂ ਆਂਦੇ ਵੀ ਇਸ ਤੋਂ ਘੱਟ ਨਹੀਂ ਦੇਣੀ ਤਾਂ ਫਿਰ ਦੇ ਦਿਓ। ਲਓ ਵੀ ਇਹ 87,000 ਦੀ ਕਿਸਾਨ ਵੀਰੋ। ਨੰਬਰ ਮੇਰਾ ਭਰਾ ਕਰ ਦਿਓ ਸਾਂਝੇ।
88 9 81 ਤੇ 32,000।
ਠੀਕ ਆ ਵੀਰੇ,
88 9 81 32,000।
ਠੀਕ ਆ।
ਮੇਰੇ ਭੈਣ ਭਰਾ ਲੈ ਜੇ, ਤੋਹਫੇ ਹੀ ਆ।
ਤੋਹਫੇ ਤੋਹਫੇ, ਗਰਮੀ ਦੇ ਵੀ ਤੋਹਫੇ ਆ, ਬਾਕੀ ਦੁੱਧ ਬਾਦ ਵਾਲੀਆਂ ਵੀ ਚੰਗੇ ਦੁੱਧ ਬਾਦ ਵਾਲੀਆਂ ਨੇ ਬਿਲਕੁਲ।
ਹਾਂ, ਗਰਮੀ ਤੋਂ ਹੈ, ਦੁੱਧ ਬਾਅਦ ਵਾਲੀਆਂ ਹੈ। ਹਾਂ, ਚੰਗੀਆਂ ਸਾਫ ਸੁਥਰੀਆਂ, ਜਿੰਨੀ ਸਿਫਤ ਕਰ ਲਈਏ ਉਨੀ ਥੋੜੀ।
ਲਓ ਵੀ ਵਹਿੜਾਂ ਦੋਸਤੋ ਦੋਨੋਂ ਹੀ ਕਮਾਲ ਸੀ ਅੱਜ ਜਸਵੰਤ ਦੇ ਕੋਲ, ਪਸੰਦ ਆਈਆਂ ਹੋਣਗੀਆਂ ਭਰਾਵਾਂ ਨੂੰ। ਬਾਕੀ ਸੌਦਾ ਲਾ ਲਿਓ ਜੇ, ਰੇਟ ਤੁਹਾਨੂੰ ਦੱਸ ਦਿੱਤਾ, ਠੀਕ ਆ ਜੀ। ਵਿੱਚੋਂ ਮੌਕੇ ਤੇ ਕੋਈ ਛੂਟ ਛੱਪਾ ਹੁੰਦਾ ਹੈ, ਜੋ ਗੁੰਜਾਇਸ਼ ਆ ਹੋ ਜਾਊਗਾ ਮਾਨਤਾਨ।
ਚਲੋ ਕਰਦਾ ਭੈਣ ਭਰਾ ਦਾ ਮਾਣ ਤਾਣ, ਕੋਈ ਗੱਲ।
ਸੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਮੈਂ ਸੰਧੂ।